ਜਿਹਦੀ investigation as SSP Mohali, I'm repeating myself, 2013 ਚ ਉਹ CIA ਥਾਣੇ 'ਚ ਗੁਰਪ੍ਰੀਤ ਸਿੰਘ ਭੁੱਲਰ ਨੇ ਆਪ ਕੀਤੀ ਹੈ। ਜੇ ਬਾਕੀ ਦੇ ਅਫਸਰ ਦੇ ਨਾਂ ਚਾਹੀਦੇ, ਮੈਂ ਉਹ ਵੀ ਦੇ ਦੂੰਗਾ। ਔਰ ਉਹਦੇ 'ਚ ਰਿਕਵਰੀ ਤੋਂ ਬਾਅਦ ਇਹ ਜੇਲ੍ਹ ਗਏ ਹੈ, ਔਰ ਉਹ ਜਦ ਜੇਲ੍ਹ ਟਰਮ ਗਏ ਹੈ, ਉਹਦੇ 'ਚ ਇਹ ਚੀਜ਼ਾਂ ਜਿਹੜਾ ਆਇਆ, this militant was associated with Khalistan Liberation Force, Akal Federation. Bhullar ਸਾਹਿਬ, ਇਹਨੂੰ ਕਿੱਥੋਂ ਸ਼ਰਧਾਲੂ ਬਣਾਤਾ? ਔਰ ਮੈਨੂੰ ਦੱਸਿਓ, ਕਿੱਡੇ ਕੁ ਸ਼ਰਧਾਲੂ ਤੁਸੀਂ ਵੇਖੇ ਆ ਜਿਹੜਾ ਸ੍ਰੀ ਦਰਬਾਰ ਸਾਹਿਬ ਜਾਂਦੇ ਆ ਵਿਦ ਮਨਸ਼ਾ ਆਫ ਕਿਸੇ ਨੂੰ ਹਾਰਮ ਪਹੁੰਚਾਉਣ ਲਈ? ਔਰ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸ਼ਾਇਦ ਇਹ ਭੁੱਲ ਗਏ, ਇਹਨਾਂ ਨੂੰ ਇੱਕ ਗੱਲ ਪੁੱਛਿਓ ਕਿ 2009 ਤੋਂ 2013 ਤੱਕ ਇਹ ਭੁੱਲਰ ਸਾਹਿਬ ਐਸਐਸਪੀ ਮੋਹਾਲੀ ਰਹੇ ਸੀ ਕਿ ਨਹੀਂ ਰਹੇ ਸੀ? ਔਰ ਐਸਐਸਪੀ ਮੋਹਾਲੀ ਰਹਿੰਦਿਆਂ ਇੱਕ ਇੰਟਰੋਗੇਸ਼ਨ ਹੋਈ ਸੀ ਨਰੈਣ ਸਿੰਘ ਚੌੜੇ ਦੀ ਕਿ ਨਹੀਂ ਹੋਈ ਸੀ? ਔਰ ਉਸ ਇੰਟਰੋਗੇਸ਼ਨ 'ਚ ਤੁਸੀਂ ਸ਼ਾਮਿਲ ਸੀ ਕਿ ਨਹੀਂ ਸ਼ਾਮਿਲ ਸੀ? ਤੇ ਜਿਹੜਾ ਬੰਦੇ ਦੀ ਇੰਟਰੋਗੇਸ਼ਨ ਤੁਸੀਂ ਆਪ ਕੀਤੀ ਹੋਵੇ ਔਰ ਉਸ ਇੰਟਰੋਗੇਸ਼ਨ 'ਚ RDX, grenade, AK-47 ਕੀ ਕੁਛ ਨਹੀਂ ਰਿਕਵਰ ਹੋਇਆ ਹੋਵੇ, ਉਹਨੂੰ ਤੁਸੀਂ ਇੱਕ ਸ਼ਰਧਾਲੂ ਦੱਸਤਾ। ਕਮਾਲ ਦੀ ਗੱਲ ਵੇਖੋ, ਉਹਨੂੰ ਮਤਲਬ ਇੱਕ ਨੋਨ ਟੈਰਰਿਸਟ ਨੂੰ ਜਿਹਦੀ investigation as SSP Mohali, I'm repeating myself, 2013 ਚ ਉਹ CIA ਥਾਣੇ 'ਚ ਗੁਰਪ੍ਰੀਤ ਸਿੰਘ ਭੁੱਲਰ ਨੇ ਆਪ ਕੀਤੀ ਹੈ। ਜੇ ਬਾਕੀ ਦੇ ਅਫਸਰ ਦੇ ਨਾਂ ਚਾਹੀਦੇ, ਮੈਂ ਉਹ ਵੀ ਦੇ ਦੂੰਗਾ। ਔਰ ਉਹਦੇ 'ਚ ਰਿਕਵਰੀ ਤੋਂ ਬਾਅਦ ਇਹ ਜੇਲ੍ਹ ਗਏ ਹੈ, ਔਰ ਉਹ ਜਦ ਜੇਲ੍ਹ ਟਰਮ ਗਏ ਹੈ, ਉਹਦੇ 'ਚ ਇਹ ਚੀਜ਼ਾਂ ਜਿਹੜਾ ਆਇਆ, this militant was associated with Khalistan Liberation Force, Akal Federation. ਫਿਰ ਕਹਿੰਦੇ ਜੀ ਇਹਨਾਂ ਦੀ ਪਾਕਿਸਤਾਨ ਲਿੰਕ ਸਾਹਮਣੇ ਆਇਆ ਕਿ ਇਹ ਕਿਵੇਂ ਜਾ ਕੇ ਪਾਕਿਸਤਾਨ ਟ੍ਰੇਨਿੰਗ ਲੈਂਦੇ ਰਹੇ ਆ। ਆ ਮੇਰੇ ਕੋਲ ਉਹਨਾਂ ਦਾ ਇੱਕ ਬਹੁਤ ਵੱਡਾ ਡੋਜ਼ੀਅਰ ਆ, ਜੇ ਭੁੱਲਰ ਸਾਹਿਬ ਨੂੰ ਚਾਹੀਦਾ ਹੋਊਗਾ, ਉਹਨਾਂ ਦਾ ਵੀ ਨਾਮ ਹੈ ਇੰਟਰੋਗੇਸ਼ਨ 'ਚ, ਮੈਂ ਸਾਰਾ ਹੀ ਦੇ ਦੂੰਗਾ ਉਹਨਾਂ ਨੂੰ। ਉਹਦੇ 'ਚ ਕਿਵੇਂ ਇਹ ਕਈ ਮਹੀਨੇ ਨੇ ਪਾਕਿਸਤਾਨ 'ਚ ਲਾਏ ਆ, ਜਿੱਥੇ ਇਹਨੂੰ RDX ਔਰ ਬੰਮ ਦੀ ਟ੍ਰੇਨਿੰਗ, ਸਟੇਨ ਗਨ ਦੀ ਟ੍ਰੇਨਿੰਗ, ਪਿਸਤੌਲ ਦੀ ਟ੍ਰੇਨਿੰਗ। ਇਹ ਮੇਰੇ ਕਾਗਜ਼ਾਤ ਨਹੀਂ, ਇਹ ਜਦੋਂ ਇਨਵੈਸਟੀਗੇਸ਼ਨ ਕਰਦੇ ਸਨ ਪੁਲਿਸ ਅਫਸਰ, ਉਹਨਾਂ ਦੇ ਕਾਗਜ਼ਾਤ ਦੀ ਰਿਪੋਰਟ ਆ। ਮੇਰੇ ਕੋਲ ਤਾਂ ਕਿੱਥੋਂ ਆਉਣੀ ਸੀ, ਮੇਰੇ ਤਾਂ ਜਦੋਂ ਮੈਨੂੰ ਲੱਗਦਾ ਜੰਮੇ ਤੋਂ ਪਹਿਲਾਂ ਤੇ ਇਹ ਕੰਮ ਹੋ ਰਹੇ ਆ। ਔਰ ਅਗਲੀ ਗੱਲ, ਪਾਕਿਸਤਾਨ ਲਿੰਕ ਇਹਦੇ ਚ ਕਹਿੰਦੇ, "He also authored a book, Guerrilla Warfare and Seditious Literature." ਮਤਲਬ ਕਿ ਇਹ ਜਿਹਾ ਵਾਰਫੇਅਰ ਕਿਵੇਂ ਕਰੀਦਾ, ਕਿਵੇਂ ਅਟੈਕ ਕਰੀਦਾ। ਔਰ ਕਿੱਥੇ ਇੱਕ ਵੀਡੀਓ 2000, ਇਹਦੇ ਚ ਮੈਂ ਇੱਕ ਜਗ੍ਹਾ ਪੜ੍ਹ ਰਿਹਾ ਸਾਂ ਕਿ 2010 ਚ ਇਹਨੇ ਉਦੋਂ ਵੀ ਪਲਾਨ ਬਣਾਇਆ ਸੀ ਟੂ ਅਸੈਸੀਨੇਟ ਸੁਖਬੀਰ ਸਿੰਘ ਬਾਦਲ। ਇਹ ਇਹਨਾਂ ਦੀ ਰਿਕਾਰਡ 'ਚ ਹੈ। ਤੇ ਮੈਂ ਭੁੱਲਰ ਸਾਹਿਬ ਨੂੰ ਪਹਿਲਾਂ ਮੇਰਾ ਸਵਾਲ ਹੈ ਕਿ ਭੁੱਲਰ ਸਾਹਿਬ, ਇਹਨੂੰ ਕਿੱਥੋਂ ਸ਼ਰਧਾਲੂ ਬਣਾਤਾ? ਔਰ ਮੈਨੂੰ ਦੱਸਿਓ, ਕਿੰਨੇ ਕੁ ਸ਼ਰਧਾਲੂ ਤੁਸੀਂ ਵੇਖੇ ਆ ਜਿਹੜਾ ਸ੍ਰੀ ਦਰਬਾਰ ਸਾਹਿਬ ਜਾਂਦੇ ਆ ਵਿਦ ਮਨਸ਼ਾ ਆਫ ਕਿਸੇ ਨੂੰ ਹਾਰਮ ਪਹੁੰਚਾਉਣ ਲਈ, ਕਿਸੇ ਨੂੰ ਗੋਲੀ ਚਲਾਉਣ ਲਈ? ਔਰ ਕਿੰਨੇ ਕੁ ਸ਼ਰਧਾਲੂ ਤੁਸੀਂ ਵੇਖੇ? ਕਿਉਂਕਿ ਉੱਥੇ ਤਾਂ ਲੱਖਾਂ ਕਰੋੜਾਂ ਸ਼ਰਧਾਲੂ ਜਾਂਦੇ ਨੇ, ਕਿੰਨਿਆਂ ਨੂੰ ਗੋਲੀ ਚਲਾਉਂਦੇ ਭੁੱਲਰ ਸਾਹਿਬ ਨੇ ਵੇਖਿਆ? ਪੰਜਾਬ ਪੁਲਿਸ ਜਿੱਥੇ ਜਵਾਬ ਤਾਂ ਦੇਵੇ, ਔਰ ਪੰਜਾਬ ਪੁਲਿਸ ਤੋਂ, ਭੁੱਲਰ ਸਾਹਿਬ ਤੋਂ ਨਹੀਂ ਜਵਾਬ ਦਿਆ ਜਾਣਾ। ਮੈਂ ਚਾਹੂੰਗਾ ਭੁੱਲਰ ਸਾਹਿਬ, ਤੁਸੀਂ ਤਾਂ ਇੱਕ ਆਈਜੀ ਜਾਂ ਡੀਆਈਜੀ ਰੈਂਕ ਤੋਂ ਰਿਟਾਇਰ ਹੋ ਜਾਣਾ।